ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਆਪਾਂ ਕੱਲ੍ਹ ਕਣਕ ਬੀਜੀ ਤੇ ਅੱਜ ਆਏ ਵੀਰ ਸਪਰੇਅ ਕਰਨ ਵਾਲਾ ਆ ਗਿਆ ਬੂਮ। ਇੱਧਰ ਇੱਕ ਪਾਸੇ ਆਪਣਾ ਥੋੜ੍ਹਾ ਜਿਹਾ ਥਾਂ ਰਹਿ ਗਿਆ, ਉਧਰ ਉਹ ਘੇਰਨ ਦਿਆ ਝੋਟਾ ਆਪਣਾ। ਤੇ ਹੁਣ ਵੇਖਦੇ ਕਿ ਕੀ ਬਣਦਾ। ਉਦਣ ਦੂਜੇ ਨਾਲ ਕਰਕੇ ਗਏ ਸੀ, ਉਹ ਵੀ ਇਹਨਾਂ ਦਾ ਹੀ ਪੰਪ ਸੀ। ਇਹ ਹੁਣ ਬਹੁਤ ਜ਼ਿਆਦਾ ਨਵਾਉਂਦਾ ਬੂਮ ਜਿਹਾ, ਪੰਜਾਹ ਫੁੱਟ ਜਗ੍ਹਾ ਹਟਦਾ ਕਿੱਲੇ 'ਚ ਤਾਂ ਸਿਰਫ ਦੋ ਵੀ ਫੇਰੇ ਹੁੰਦੇ। ਜਗ੍ਹਾ ਕਿੱਡੀ ਦੂਰ ਤੱਕ ਹਟਦੇ ਆ। ਬਹੁਤ ਸੱਪ ਘੈਂਟ ਆ ਇਹ, ਜੁਗਾੜ ਬਹੁਤ ਘੈਂਟ ਏ। ਔਰਲੀ ਸਾਈਡ ਬੰਦ ਕਰਤੀ, ਇੱਥੇ ਹੋਈ ਸਪਰੇਅ ਤੇ ਬਹੁਤ ਜੁਗਾੜ ਇੱਕ ਸਾਈਡ ਤੋਂ ਬੰਦ ਕਰ ਲੈਂਦੇ ਜਿੱਥੇ ਹੋਈ ਆ। ਇਹ ਨੀ ਵੀ ਫਾਲਤੂ ਚੱਲਦ ਕੇ ਰੜ ਕੇ ਨਾਲ ਗਿਆ। ਜੁਗਾੜ ਬਹੁਤ ਜ਼ਿਆਦਾ ਕਰਨਾ। ਹੁਣ ਇਹਨਾਂ ਵੀਰ ਨੂੰ ਕਿਹਾ ਵੀ ਸਾਡੀ ਖਾਦ ਵੀ ਪਾ ਦੇ, ਥੋੜ੍ਹੇ ਕੁ ਦਿਨਾਂ ਤੱਕ ਪਾ ਜਾ ਖਾਦ। ਜਿੱਥੇ ਉੱਤੇ ਵੱਡੀਆਂ ਹੋਈਆਂ, ਭਰਨ ਵਾਲੀਆਂ ਹੋ ਗਈਆਂ ਖਾਦ ਡਗੀ ਜਿਹੜੀ ਕਣਕ ਬੀਜੀ ਆ। ਤੇ ਅਸੀਂ ਕਿਹਾ ਉੱਥੇ ਖਾਦ ਪਾ ਦੇ। ਕਹਿੰਦਾ ਕਰਨਾ ਫਿੱਟ ਮਗਰ ਜੁਗਾੜ ਖਾਦ ਵਾਲਾ। ਜੇ ਖਾਦ ਵਾਲਾ ਜਦੋਂ ਫਿੱਟ ਕਰ ਲਿਆ ਤਾਂ ਫਿਰ ਕਰਾਵਾਂਗੇ, ਉਹ ਵੀ ਵਿਖਾਵਾਂਗੇ ਤੁਹਾਨੂੰ ਵੀਡੀਓ ਖਾਦ ਦੀ ਵੀ। ਉਹ ਵੇਖੋ ਹੁਣ ਬੰਦ ਹੋ ਗਈਆਂ ਸਾਰੀਆਂ। ਜੁਗਾੜ ਤੇ ਬੜਾ, ਹੁਣ ਵੇਖੋ ਇਕੱਠਾ ਕਿੱਡਾ ਜੁਗਾੜ ਹੋਣਾ। ਹੁਣ ਇੱਥੇ ਹੋ ਗਈ, ਹੁਣ ਉੱਤੇ ਚੱਲੇ ਆ। ਸਾਡੇ ਬੰਦੇ ਨੂੰ ਕਮਲ ਹੀ ਪਿਆ ਈ, ਇੱਕ ਪਾਸੇ ਵੱਟਾਂ ਪਾਉਂਦੇ ਈ, ਇੱਕ ਪਾਸੇ ਕਣਕ ਬੀਜਣ ਦੇ, ਇੱਕ ਪਾਸੇ ਸਪਰੇਅ ਹੁੰਦੀ ਤੇ ਇੱਕ ਪਾਸੇ ਨੁੱਕਰਾਂ ਗੋਡਣ ਦੇ ਬੰਦੇ। ਚੈੱਕ ਕਰੋ ਉੱਧਰ ਤੁਸੀਂ, ਤਿੰਨ ਟਰੈਕਟਰ ਚੱਲਣ ਦੇ ਇੱਕੋ ਪੈਲੀ, ਇੱਕੋ ਕਿੱਲੇ 'ਚ ਤਿੰਨ ਟਰੈਕਟਰ। ਇੱਕ ਵੱਟਾਂ ਪਾਉਂਦੇ ਆ ਜੇ, ਇੱਕ ਕਣਕ ਕਰਨ ਦਿਆ ਤੇ ਇੱਕ ਸਪਰੇਅ ਕਰਨ ਦਿਆ। ਕਮਲ ਹੀ ਪਿਆ ਬੰਦਿਆਂ ਨੂੰ। ਥੋੜ੍ਹਾ ਜਿਹਾ ਹੀ ਰਹਿ ਗਿਆ, ਕਣਕ ਤੇ ਗਈ ਬੀਜੀ। ਇਹ ਬੀਜੀ ਆਪਾਂ ਇਹ ਚੋਂ ਨਾੜ ਸਾੜਿਆ ਨਹੀਂ ਜੇ, ਗਿਆਰਾਂ ਇੱਕੀ ਦਾ ਨਾੜ ਆ ਇਹ, ਆਪਾਂ ਵਿੱਚੇ ਮੈਂ ਵਾਹਿਆ ਇਹ ਸਾਰਾ ਹੀ। ਤਵਿਆਂ ਦੀ ਦੋਹਰ ਲਾ ਕੇ ਉੱਤੇ ਸੁਪਰ ਸੀਡਰ ਆਪਾਂ ਕਣਕ ਬੀਜਤੀ। ਆਹ ਵੇਖੋ ਇਧਰ ਮਹਿੰਦਰੇ ਨਾਲ ਵੱਟਾਂ ਪਾਈਆਂ ਮਗਰੇ।
ਓਏ ਉਹ ਨੁੱਕਰ ਸਿੱਧੀ ਲਗਾ ਦੇ।
ਉਹ ਵੱਡੀ ਵਾਟਿਆ ਸਾਰੀ ਥੱਲੇ ਚੱਲ ਜਾਣੀ।
ਹਾਂ ਕੱਢ। ਆਪਣੀ ਗੁਰਦਿਆਲ ਚੱਲਣ ਦੀ ਆ ਗਈ ਤੇ ਚੂਚਕਾਲ ਫੇਰ ਲਾਲ ਜੀ ਦਾ ਵੱਢਣ ਦੀ, ਕਣਕ ਅੱਗੋਂ ਚੱਲਣ ਦੀ। ਹਾਂਜੀ, ਮੈਂ ਸੁਪਰ ਸੀਡਰ ਤੇ ਆਇਆ ਤੇ ਉਹ ਥੋੜਾ ਜਿਹਾ ਤੇਲ ਘੱਟ ਸੀ ਤੇ ਉਹਨੂੰ ਸੁਮਨ ਵੀਰ ਨੂੰ, ਡਰਾਈਵਰ ਆਪਣੇ ਵੀਰ ਨੂੰ ਤੇਲ ਲੈਣ ਘੱਲਿਆ ਤੇ ਆ ਟੈਂਕੀ ਛਕ ਵੀ ਗਿਆ ਟਾਈਮ ਨਾਲ ਹੀ। ਇਹ ਥਾਂ ਬੜਾ ਖਰਾਬ ਸੀ, ਆਪਣਾ ਥਾਂ ਵਾਹਿਆ ਸੀ ਨਾ ਸਵੇਰੇ ਸਵੇਰੇ ਪਰਾਲੀ ਵਿੱਚ, ਉਹਦੇ ਕਰਕੇ ਤੇਲ ਬੜਾ ਅੱਜ ਛਕਿਆ, ਨਹੀਂ ਤਾਂ ਦਿਹਾੜੀ ਚੜ੍ਹ ਜਾਂਦਾ। ਮੈਂ ਅੱਜ ਗਿਆ ਕਿਤੇ, ਉੱਦਾਂ ਹੀ ਆ ਗਿਆ, ਬੂਟ ਬਾਟ ਪਾਏ ਆ, ਮੈਂ ਉੱਦਾਂ ਹੀ ਬਹਿ ਗਿਆ ਹੁਣ। ਤੇ ਮੈਂ ਚੱਲ ਕੋਈ ਨਹੀਂ, ਮੈਂ ਚਲਾਉਣਾ, ਤੂੰ ਲੈ ਆ ਤੇਲ। ਮੈਂ ਕਿੱਥੇ ਤੇਲ ਡੋਲਦਾ ਦੁਨੀਆ। ਤੇ ਤੀਜੇ ਲੋਹ 'ਚ ਚੱਲਣ ਦਿਆ ਐਂ, ਦੂਜਾ ਜਾਂ ਤੀਜਾ। ਪਹਿਲਾ ਗੇਅਰ ਤਾਂ ਸਮਝੋ ਆਪਣੇ ਟਰੈਕਟਰ ਦਾ ਹੈਗਾ ਹੀ ਨਹੀਂ, ਪਹਿਲਾਂ ਨਹੀਂ ਕਦੀ ਪਾਇਆ। ਪਹਿਲਾ ਗੇਅਰ ਜੇ ਪਾਈਏ ਫਿਰ ਖਰਚਾ ਜ਼ਿਆਦਾ ਚੜ੍ਹ ਜਾਂਦਾ, ਫਿਰ ਪਹਿਲਾ ਗੇਅਰ ਕਰਕੇ ਨਹੀਂ ਪਾਈਦਾ। ਪੈਲੀ ਜਿੱਥੇ ਵੀ ਜਾਈਏ ਅੱਗੇ ਵਧੀਆ ਹੁੰਦੀਆਂ। ਆਹ ਵੇਖੋ ਦੂਰ ਦੂਰ ਤਵਿਆਂ ਦੀ। ਹਾਂਜੀ, ਮੈਂ ਨਾਲ ਦਿਆਂ ਨਾਲ ਕਣਕ ਬਜਾਉਣ ਆਇਆ ਹੁਣ। ਫੇਰ ਉਹ ਕਣਕ ਉਹਨਾਂ ਦੀ ਅੜ ਗਈ ਤੇ ਉਹ ਆਂਹਦੇ ਬਜਾਇਆ। ਇਹ ਟਰੈਕਟਰ ਹੈਗਾ ਬਵੰਜਾ ਦਾ, ਇਹ ਹੋਇਆ ਜੱਗੇ ਕੋ ਗਿਆ। ਮੈਂ ਨਾ ਜੱਗੇ ਕੋ ਹੋ ਗਏ ਤੇ ਜ਼ਰੂਰ ਆਇਆ, ਪਰ ਏਦਾਂ ਜਿੱਦਾਂ ਪਝੱਤਰ ਹਾਊਸ ਪਾਵਰ ਹੁੰਦਾ। ਆਪਣੇ ਕੋਲ ਤਰੇਹਠ ਹਾਊਸ ਪਾਵਰ ਟਰੈਕਟਰ ਆ ਚੁਰੰਜਾ ਜ਼ੀਰੋ ਪੰਜ ਸੀ ਆਰ ਡੀ, ਉਹਦੇ ਨਾਲ ਜ਼ਿਆਦਾ ਹੀ ਜ਼ੋਰ ਮਾਰਨ ਦਿਆ ਇਹ, ਤੇ ਬਹੁਤ ਜ਼ਿਆਦਾ ਫਰਕ ਹੈ ਇਹਦਾ ਤੇ ਜੱਗੇ ਤੋਂ। ਪਤਾ ਨਹੀਂ ਸਾਲਾ ਕੀ ਪਾ ਦਿੰਦਾ ਟਰੈਕਟਰਾਂ 'ਚ। ਸਟਾਰਟਿੰਗ ਬਹੁਤ ਵਧੀਆ ਤੇ ਮਿੰਟ 'ਚ ਸਟਾਰਟ ਹੋ ਜਾਂਦਾ, ਹੱਥ ਲਾਉਣ ਦੀ ਢੇਰ ਆ। ਥੋੜਾ ਜਿਹਾ ਮੇਰੇ ਹਿਸਾਬ ਨਾਲ ਐਡਵਾਂਸ ਕਰਦਾ ਪੰਪ। ਉਹਨਾਂ ਦਾ ਦੂਜਾ ਵੀ ਚੱਲਣ ਦਿਆ, ਸੀ ਆਰ ਡੀ ਵੀ ਚੱਲਣ ਦਿਆ, ਆਹ ਵੀ ਚੱਲਣ ਦਿਆ। ਇੱਕ ਅੱਧੇ ਦਿਨ ਚ ਵਲ ਚ ਲੈ ਆਉਣੀ ਕਣਕ। ਆਹ ਸੀ ਆਰ ਡੀ ਇੱਕ, ਇਹਦੇ ਮਗਰ ਨੌ ਫੁੱਟ ਸੁਪਰ ਸੀਡਰ ਤੇ, ਤੇ ਇਹਦੇ ਮਗਰ ਅੱਠ ਫੁੱਟ ਜੇ ਬਵੰਜਾ ਦਾ ਮਗਰ। ਆ ਫਿਰਦੇ ਸੀ ਆਰ ਡੀ ਮੇਰੇ ਮਗਰ ਲੱਗਾ ਸੀ, ਮੈਂ ਦੋਹਰੇ ਚੱਕਰ ਲੈ ਆਇਆ ਜੇ ਤੇ ਇਹ ਨਹੀਂ ਪਿਓ ਦਾ ਪੁੱਤ ਅੱਗੇ ਲੰਘਿਆ। ਮੈਂ ਦੂਜੇ ਪਾਸੇ ਨੂੰ ਲੱਗ ਪਿਆ, ਉਹ ਦੂਜੇ ਪਾਸੇ ਨੂੰ ਲੱਗ ਪਿਆ। ਜਿੰਨੇ ਵੀ ਵੀਰ ਸੀ ਆਰ ਡੀ ਲੈਣਾ ਜੇ ਨਾ, ਸਾਨੂੰ ਪੁੱਛ ਕੇ ਲਿਓ, ਅਸੀਂ ਤੁਹਾਨੂੰ ਦੱਸਾਂਗੇ ਇਹਦੀ ਖੂਬੀ। ਜਿੰਨੇ ਸੀ ਆਰ ਡੀ ਲੈਣਾ ਜੀ ਮੇਰਾ ਵੀ, ਕਈਆਂ ਨੂੰ ਬੜੀ ਰੀਝ ਆ ਸੀ ਆਰ ਡੀ ਲੈਣ ਦੀ, ਪਰ ਜਿਹਨੇ ਵੀ ਲੈਣਾ ਉਹ ਸਾਨੂੰ ਪੁੱਛ ਕੇ ਲਿਓ।
ਦੋਵਾਂ ਨਾਲ ਕਣਕ ਤੇ ਉਹ ਮਾਸ਼ੀਓ ਦਾ ਏ। ਇਹ ਕਿਹੜੀ ਕੰਪਨੀ ਹੈ? ਇਹ ਆਪ ਹੀ ਤਿਆਰ ਕੀਤਾ ਇੱਥੋਂ ਲੋਕਲ ਹੀ ਦਾ, ਲੋਕਲ ਦਾ ਹੀ ਹੈ ਰਮਦਾਸ। ਉਹ ਹੈਗਾ ਮਾਸ਼ੀਓ ਕੰਪਨੀ ਦਾ। ਅਸਲ ਬ੍ਰਾਂਡ ਹੈ, ਬ੍ਰਾਂਡ ਜਿੱਦਾਂ ਆਈਫੋਨ ਨਹੀਂ ਬ੍ਰਾਂਡ, ਉਦਾਂ ਉਹ ਬ੍ਰਾਂਡ ਚ ਆਉਂਦਾ ਹੈ। ਤੇ ਬਹੁਤ ਚੀਜ਼ ਉਹ ਸੀ ਆਰ ਡੀ ਚੁਰੰਜਾ ਜ਼ੀਰੋ ਪੰਜ, ਇਹ ਬਵੰਜਾ ਦਾ ਜੱਗੇ ਕੋ ਗਿਆ ਹੈ ਜੀ ਇਹ ਟਰੈਕਟਰ। ਮਗਰਾੜ ਇਹਦੇ ਸਪਰਿੰਗਾਂ ਵਾਲੇ ਜੇ, ਇੱਕੋ ਪਾਸੇ ਨੂੰ ਮੁੜਦੇ, ਇੱਕ ਪਾਸੇ ਨੂੰ ਨਹੀਂ ਮੁੜਦੇ ਮਗਰਾੜ। ਇੱਧਰ ਇੱਕ ਐ ਨੂੰ ਮੁੜ ਗਏ ਨਾ ਮਗਰਾੜ, ਇੱਧਰ ਇੱਕ ਇੱਥੋਂ ਹੁਣ ਐ ਨੂੰ ਨਹੀਂ ਮੁੜਦੇ, ਨਾਲ ਨਹੀਂ ਲੱਗਦੇ ਮਗਰਾੜ ਇਹਦੇ। ਇਹ ਇੱਧਰ ਇੱਕ ਇਹ ਜਦੋਂ ਨਾਲ ਲੱਗ ਜਾਂਦੇ ਨਾ, ਉਦੋਂ ਸਪਰਿੰਗ ਜਿਹੜੇ ਉਹ ਕਰ ਦਿੰਦੇ ਪਰ। ਹਾਂ, ਦੱਸੋ ਕੀ ਚਾਹੁੰਦੇ ਜੇ? ਹੋ ਗਏ ਚਾਵਾਂ ਤੋਰਾਂ ਜੀ। ਆਹ, ਉਹ ਵੀਰ ਆ ਸੁਪਰ ਸੀਡਰ ਤੇ ਉਹਨੇ ਗੇਅਰ ਕੱਢਿਆ ਸੀ ਤੇ ਉਹ ਸ਼ਾਫਟ ਵਾਲਾ ਗੇਅਰ ਨਹੀਂ ਲਾਇਆ, ਕੱਲਾ ਹੀ ਲੈ ਆ। ਥੱਲੇ ਬੰਧਾਣਾ ਆ ਘਿੜਦਾ ਹੀ ਆਵੇ, ਤੇ ਸ਼ਾਫਟ ਵਾਲਾ ਨੇ ਗੇਅਰ ਹੀ ਨਹੀਂ ਪਾਇਆ। ਨੁੱਕਰ ਜੀ ਰਹਿ ਗਈ, ਨੁੱਕਰ ਜੀ ਹਾਸੇ ਆਉਂਦੇ। ਮੈਂ ਤਾਂ ਉਹ ਵੀਰ ਨੇ ਗੇਅਰ ਨਹੀਂ ਲਾਇਆ, ਖਾਲੀ ਲਈ ਆਇਆ। ਚਲੋ ਕਿਸੇ ਵੇਲੇ ਭੁਲੇਖਾ ਲੱਗ ਜਾਂਦਾ, ਸਾਰੀ ਦਿਹਾੜੀ 'ਚ ਮੱਤ ਤੇ ਵੱਜੀ ਹੁੰਦੀ ਆ। ਸਭ ਤੋਂ ਔਖਾ ਸੁਪਰ ਸੀਡਰ ਚਲਾਉਣਾ ਇਹ, ਜਿਉਂ ਗੇਅਰ ਪਾ ਕੇ ਬਹਿ ਤੇ ਦੂਜਾ ਪਾਸਾ ਹੀ ਨਹੀਂ ਆਉਂਦਾ। ਤੇ ਮਹਿੰਦਰਾ ਵੀ ਲਿਆਂਦਾ ਸੀ ਨਾਲ ਦੇ ਦੇ ਨਾਲ। ਸਾਡਾ ਇਰਾਦਾ ਸੀ ਵੀ ਨਾਲੋਂ ਨਾਲ ਕੰਮ ਨਿਬੇੜ ਕੇ ਨਾ ਵੱਟਾਂ ਪਾਈ ਜਾਂਦੇ ਆ। ਆਹ ਚੱਲਣ ਦਾ ਇੱਕ ਤੇ ਇੱਕ ਆ ਜੇ ਇਹਨਾਂ ਲਾਉਣੀ ਰਾਤ ਤੇ ਨਾਲੋਂ ਨਾਲ ਵੱਟਾਂ ਵੀ ਪਾਉਂਦੇ ਆਪਾਂ। ਚਲੋ ਓਕੇ ਬਾਏ, ਧੰਨਵਾਦ। ਜਿਹੜੇ ਵੀਰ ਵੇਂਦੇ, ਜਿਹੜੇ ਨਹੀਂ ਵੇਂਦੇ, ਉਹਨਾਂ ਦਾ ਵੀ ਧੰਨਵਾਦ ਜੀ।